ਪ੍ਰਤਾਪ ਪਾਰਸ ਦੀ ਗ਼ਜ਼ਲ। ਥੋਹਰਾਂ ਦੇ ਨਾਲ ਇਸ਼ਕ ਸਾਡਾ, ਕਲਰਾਂ ਦੇ ਸੰਗ ਯਾਰੀ, ਪੀੜਾਂ ਦੀ ਪੰਡ ਸਿਰ ਤੇ ਧਰ ਕੇ ਸਫ਼ਰ ਨਿਰੰਤਰ ਜਾਰੀ। ਥੋਹਰਾਂ ਦੇ ਨਾਲ ਇਸ਼ਕ ਸਾਡਾ, ਕਲਰਾਂ ਦੇ ਸੰਗ ਯਾਰੀ, ਪੀੜਾਂ ਦੀ ਪੰਡ ਸਿਰ ਤੇ ਧਰ ਕੇ ਸਫ਼ਰ ਨਿਰੰਤਰ ਜਾਰੀ। ਪੋਤੜਿਆਂ ਚੋਂ ਗੁਰਬਤ ਸਾਨੂੰ ਮਿਲੀ ਵਿਰਾਸਤ ਜੱਦੀ। ਪੋਤੜਿਆਂ ਚੋਂ ਗੁਰਬਤ ਸਾਨੂੰ ਮਿਲੀ ਵਿਰਾਸਤ ਜੱਦੀ। ਰੋਟੀ ਕਪੜਾ ਛੱਤ ਸਾਨੂੰ ਰਹੀ ਮੁਸੀਬਤ ਭਾਰੀ। ਰੋਟੀ ਕਪੜਾ ਛੱਤ ਸਾਨੂੰ ਰਹੀ ਮੁਸੀਬਤ ਭਾਰੀ। ਪੈਰਾਂ ਵਿੱਚ ਵਿਆਹੀਆਂ ਸਾਡੇ, ਹੱਥਾਂ ਦੇ ਵਿੱਚ ਛਾਲੇ, ਸੋਚਾਂ ਦੇ ਵਿੱਚ ਅੱਖੀਆਂ ਡੁੱਬੀਆਂ ਮੌਨ ਜੀਭ ਨੇ ਧਾਰੀ। ਪੈਰਾਂ ਦੇ ਵਿੱਚ ਵਿਆਹੀਆਂ ਸਾਡੇ, ਹੱਥਾਂ ਦੇ ਵਿੱਚ ਛਾਲੇ, ਸੋਚਾਂ ਦੇ ਵਿੱਚ ਅੱਖੀਆਂ ਡੁੱਬੀਆਂ ਮੌਨ ਜੀਭ ਨੇ ਧਾਰੀ। ਚਾਹਤਾਂ ਸਾਡੀਆਂ ਕਦੇ ਬਰੂਹਾਂ ਭੁੱਲ ਕੇ ਵੀ ਨਾ ਟੱਪੇ। ਚਾਹਤਾਂ ਸਾਡੀਆਂ ਕਦੇ ਬਰੂਹਾਂ ਭੁੱਲ ਕੇ ਵੀ ਨਾ ਟੱਪੇ। ਕੱਚੀ ਵਲਗਣ ਅੰਦਰ ਰੱਖੀ ਗਰਜ਼ਾਂ ਚੁੱਪ ਪਸਾਰੀ। ਕੱਚੀ ਵਲਗਣ ਅੰਦਰ ਰੱਖੀ ਗਰਜ਼ਾਂ ਚੁੱਪ ਪਸਾਰੀ। ਮਹਿਲਾਂ ਵੱਲੋਂ ਸਾਡੀ ਕੁੱਲੀ ਆਈਆਂ ਸਦਾ ਹੀ ਜ਼ਹਿਰਾਂ। ਮਹਿਲਾਂ ਵੱਲੋਂ ਸਾਡੀ ਕੁੱਲੀ ਆਈਆਂ ਸਦਾ ਹੀ ਜ਼ਹਿਰਾਂ। ਬੇਸ਼ੱਕ ਮਹਿਲਾਂ ਦੇ ਸਾਏ ਵਿੱਚ ਸਾਰੀ ਉਮਰ ਗੁਜ਼ਾਰੀ। ਬਿਨ ਮੰਗੇ ਤੋਂ ਮਿਲੀਆਂ ਸਾਨੂੰ ਘਰ ਆ ਕੇ ਹੀ ਪੀੜਾਂ। ਬਿਨ ਮੰਗੇ ਤੋਂ ਮਿਲੀਆਂ ਸਾਨੂੰ ਘਰ ਆ ਕੇ ਹੀ ਪੀੜਾਂ। ਪਲ ਦੀ ਹਾਸੀ ਵੀ ਸਾਨੂੰ ਨਾ ਦਿੱਤੀ ਕਿਸੇ ਉਧਾਰੀ। ਪਲ ਦੀ ਹਾਸੀ ਵੀ ਸਾਨੂੰ ਨਾ ਦਿੱਤੀ ਕਿਸੇ ਉਧਾਰੀ। ਜੰਮਣ ਤੋਂ ਹੀ ਪਹਿਲਾਂ ਸਾਡੇ ਸੁਪਨੇ ਗਰਭ ਗਿਰਾਏ। ਕਿਸੇ ਨਾ ਹਾਏ ਤੌਬਾ ਕੀਤੀ, ਕਿਸੇ ਨਾ ਫੂਕਰ ਮਾਰੀ। ਜੰਮਣ ਤੋਂ ਹੀ ਪਹਿਲਾਂ ਸਾਡੇ ਸੁਪਨੇ ਗਰਭ ਗਿਰਾਏ। ਕਿਸੇ ਨਾ ਹਾਏ ਤੌਬਾ ਕੀਤੀ, ਕਿਸੇ ਨਾ ਫੂਕਰ ਮਾਰੀ। ਪਾਰਸ ਘੁੱਟ ਕੇ ਸੀਨੇ ਲਾਇਆ ਸ਼ਬਦਾਂ ਦਾ ਸਰਮਾਇਆ। ਪਾਰਸ ਘੁੱਟ ਕੇ ਸੀਨੇ ਲਾਇਆ ਸ਼ਬਦਾਂ ਦਾ ਸਰਮਾਇਆ। ਗ਼ਜ਼ਲ ਗੀਤ ਕਵਿਤਾਵਾਂ ਦੀ ਮੈਂ ਸਾਂਭ ਲਈ ਦੌਲਤ ਸਾਰੀ। ਗ਼ਜ਼ਲ ਗੀਤ ਕਵਿਤਾਵਾਂ ਦੀ ਮੈਂ ਸਾਂਭ ਲਈ ਦੌਲਤ ਸਾਰੀ। ਥੋਹਰਾਂ ਦੇ ਨਾਲ ਇਸ਼ਕ ਸਾਡਾ, ਕਲਰਾਂ ਦੇ ਸੰਗ ਯਾਰੀ। ਪੀੜਾਂ ਦੀ ਪੰਡ ਸਿਰ ਤੇ ਧਰ ਕੇ ਸਫ਼ਰ ਨਿਰੰਤਰ ਜਾਰੀ। ਪੀੜਾਂ ਦੀ ਪੰਡ ਸਿਰ ਤੇ ਧਰ ਕੇ ਸਫ਼ਰ ਨਿਰੰਤਰ ਜਾਰੀ।